ਇੱਕ ਤਾਂ ਪੁਲਜੇ ਕਰਕੇ ਪੰਗਾ ਹੀ ਹੋ ਗਿਆ ਹਨਾ ਓਏ।
ਉਹ ਪੁਲੀਆਂ ਨੇ ਯਾਰ ਬਣਾਉਣਗੇ ਉਹ।
ਹੈਂ?
ਹਾਂ ਮੈਂ
ਓਏ ਹੋਰ ਉਹਨਾਂ ਨੂੰ ਕਹਿ ਦੀ ਹੁਣ ਆਪਦੇ ਖੇਤ ਤਾਂ ਆਉਣਾ ਹੀ ਆ ਕੱਲ ਨੂੰ।
ਉਹ ਸਰਜੀਤ ਚਾਚਾ ਕਹਿੰਦਾ ਆਪ- ਆਪਣੀਆਂ ਪੁਲੀਆਂ ਨੇ ਯਾਰ।
ਨਹੀਂ, ਕੱਲ ਨੂੰ ਅਗਲਾ ਰੇੜਾ ਵੀ ਲੈ ਕੇ ਆ ਸਕਦਾ, ਸੌ ਸਾਧਨ ਆਉਂਦੇ ਨੇ, ਕਪੈਨ ਕੱਲ ਨੂੰ ਕਿੱਥੋਂ ਦੀ ਵੜੂਗੀ?
ਹਾਂ ਯਾਰ ਸਰੋਂ ਬਣਾ ਲਈ ਯਾਰ ਮੇਰੇ ਨਾਲ,
ਸਰੋਂ ਯਾਰ ਮੈਂ ਤਾਂ ਕਦੇ ਵੱਢੀ ਨਹੀਂ ਨਿੰਮਿਆ ਸਰੋਂ।
ਚਾਹੇ ਕਿੱਥੇ ਮਰਜ਼ੀ ਪਈ ਯਾਰ, ਖੇਤ ਤਾਂ ਹੁਣ ਚਾਹੀਦਾ, ਖੇਤ ਆਪਣੀ ਐ ਆ, ਵੱਢੀ ਜਾਊ ਦੋ ਦਿਨਾਂ ਨੂੰ।
ਉਹ ਗੱਲ ਸੁਣ ਲੈ, ਮੈਂ ਤੇਰੇ ਨਾਲ ਆ ਗਿਆ ਇੰਨਾ ਹੀ ਬਹੁਤ ਹੈ ਨਿੰਮੇ, ਮੈਂ ਸਰੋਂ ਨਹੀਂ ਕਦੇ ਵੱਢੀ ਹੈਗੀ ਯਾਰ।
ਤਾਂ ਕੋਈ ਨਾ ਨਾ ਬਣੇ ਤੂੰ ਭਾਈ, ਤੈਨਾਂ ਰੇ ਵੀ ਪਾਉਣਾ ਦਾ ਸਾਰਾ ਕੁਝ ਕਰਾਉਣਾ, ਟੋਕਾ ਹੀ ਕਰਾਉਣਾ ਯਾਰ।
ਹੈਂ? ਉਹ ਤਾਂ ਹੁਣ ਤੂੰ, ਮੈਂ ਕਦੋਂ ਕਹਿਣਾ ਵੀ ਤੂੰ ਕੰਮ ਨਹੀਂ ਕਰਾਉਂਦਾ ਯਾਰ। ਮੈਂ
ਚਾਹ ਦਾ ਕੀ ਆ ਮੈਂ ਯਾਰ, ਕਿਤੋਂ ਮਰਜ਼ੀ ਪੀ ਲੈ।
ਉਹ ਗੁਰੂ ਮੈਂ ਸਰੋਂ ਵੱਢੀ ਨਹੀਂ ਕਦੇ, ਤੂੰ ਐ ਨਾ ਕਰਿਆ ਕਰ। ਮੇਰੀ ਗੱਲ ਸੁਣ, ਮੈਂ ਕਦੋਂ ਕਹਿਣਾ ਵੀ ਤੂੰ ਕੰਮ ਨਹੀਂ ਕਰਦਾ ਮੇਰੇ ਨਾਲ ਕਰਾਉਣਾ ਕੰਮ, ਤੂੰ ਮੇਰੇ ਨਾਲ ਕਰਾਉਣਾ ਹੈ।
ਉਹਦਾ ਦੋ ਮਿੰਟਾਂ ਦਾ ਕੰਮ ਆ ਯਾਰ, ਮਿਸਤਰੀ ਲਿਆਵਾਂਗੇ ਉਰੇ, ਦੋ ਮਿੰਟਾਂ ਦਾ ਕੰਮ ਆ ਇਹ।
ਕਾਹਦਾ ਕਾਹਦਾ
ਉਹ ਕਹਿੰਦਾ ਮੈਂ ਆਪ ਹੀ ਲਾ ਲੂੰ, ਮੈਨੂੰ ਲੈ ਜਾਓ ਨਾਲ ਚੱਕ ਕੇ।
ਕੀ ਚੀਜ਼
ਉਹ ਯਾਰ ਹਾਂ ਪਾਰ,
ਬਾਹਰ? ਆਹ ਦਰਵਾਜ਼ਾ
ਹਾਂ ਬਸ ਉਰੀ ਆ ਜੂ ਉਹ।
ਕੀ ਹੋ ਗਿਆ ਇਹਨੂੰ?
ਉਹ ਪੱਤੀ ਤੋੜਤੀ ਕੌਰ ਨੇ
ਕੌਰੇ ਨੇ ਤੋੜ
ਹੋਰ ਭੈਣ ਕਹਿੰਦਾ ਮੈਂ ਜਦੋਂ ਉੱਠ ਗਿਆ ਉਹਦੀ ਜਿੰਦਾ ਖੁੱਲ ਗਿਆ।
ਹੂੰ। ਉਹ ਤਾਂ ਇਹਨੂੰ ਪੱਟ ਕੇ ਖੋਲ ਕੇ ਲੈ ਜੀ, ਤੇਰਾ ਦੋ ਮਿੰਟਾਂ ਚ ਉੱਥੋਂ ਕਰਕੇ ਦੇ ਦੇਣਗੇ।
ਉਹ ਮੈਨੂੰ
ਰੇੜੇ ਤੇ ਰੇੜੇ ਤੇ ਲੈ ਜੀ।
ਰੇੜੀ ਆਊ, ਇਹ
ਹਾਂ, ਰੇੜੇ ਤੇ ਲੈ ਜੀ ਧਰ ਕੇ, ਉੱਥੋਂ ਤੈਨੂੰ ਕਰਕੇ ਦੇ ਦੇਣਗੇ।
ਰੇੜੀ ਆਊਗੀ ਤਾਂ ਆਊਗੀ, ਤੂੰ ਬੰਦਾ ਭੇਜ ਦੇ ਮੇਰੇ ਨਾਲ ਯਾਰ।
ਇਹ ਤਾਂ ਕੋਈ ਖਾਸ ਗੱਲ ਨਹੀਂ। ਬੰਦਾ ਮੈਂ ਕਿੱਥੋਂ ਭੇਜੂਗਾ? ਇਹ ਤਾਂ ਜਿੱਦੇ ਵਿਹਲਾ ਹੋਇਆ ਮੈਂ ਵਗ ਜੂਗਾ ਤੇਰੇ ਨਾਲ, ਇੰਨਾ ਕਰ ਸਕਦਾ ਮੈਂ, ਹੋਰ ਬੰਦਾ ਮੈਂ ਕਿੱਥੋਂ ਲਿਆਉਂ ਯਾਰ?
ਚੱਲ ਦੇਖ ਲਈ ਫਿਰ। ਹੋਰ ਸਵੇਰੇ ਕੀ ਆ ਨਾ ਜੀ, ਉਹ ਕਹਿੰਦਾ ਮੇਰੇ ਲਈ ਭੇਜਦਾ ਕਰੋ।
ਹਾਂ, ਕਿਹੜਾ ਕਿਹੜਾ ਸੁਖਵੀਰ?
ਹੈਂ ਆਪਣਾ ਭਾਜੀ
ਹਾਂ ਹਾਂ, ਉਹ ਤਾਂ ਕੋਈ ਗੱਲ ਨਹੀਂ। ਕਣਕਾਂ ਵੀ ਆ ਗਈਆਂ ਹਨਾ ਐਵੇਂ।
ਆ ਗਿਆ
ਆਹ ਹਜੇ ਹਰੀ ਜੀ ਆ ਓਏ। ਹਾਂ, ਤੇਰੇ ਵਾਲੀ ਚ ਬੜਾ ਗੁੱਲੀ ਡੰਡਾ ਹੋਇਆ ਪਿਆ ਓਏ।
ਰੱਖ ਲਈ ਯਾਰ। ਹੋਰ ਆ ਆ ਭਾਈ ਨਹੀਂ ਹੈ, ਆ ਭਾਈ ਨਹੀਂ,
ਹੈਂ? ਦਵਾਈ ਦਵਾਈ ਪਾਈ ਨਹੀਂ ਤੀ ਕੱਖਾਂ ਵਾਲੀ? ਕੱਖ ਬਹੁਤ ਜ਼ਿਆਦਾ ਆ ਯਾਰ, ਕੱਲ ਵੀ ਪਰਸੋਂ ਵੀ ਮੈਂ ਦੇਖਿਆ ਜੀ। ਇਹ ਤਾਂ ਆਦੇ ਬੱਲੀਆਂ ਤਾਂ ਦੀਂਦੀਆਂ ਨਹੀਂ, ਗੁੱਲੀ ਡੰਡਾ ਹੀ ਚਮਕਦਾ ਉੱਤੇ।
ਆ ਰਿਹਾ ਭਾਈ ਨਹੀਂ ਹੈ। ਹੋਰ ਆ ਦੇਖੀ, ਆ ਭਾਈ ਨਹੀਂ ਬੀਜੀ ਹੋਈ ਥੋੜੀ ਦੇਰ ਆ, ਗੋਭੀ ਸਰੋਂ ਲਾਈ ਹੋਈ ਹੈ, ਬਸ ਅੱਜ ਵੱਢੀ ਜਾਊ, ਉਹ ਇੱਕ ਕਾਰਡ ਜੀ ਰਹਿੰਦੀ ਆ।
ਗੌਰ ਕਰਿਆ ਕਰ ਫਸਲ ਦੀ ਯਾਰ। ਹੂੰ ਹੂੰ ਹਾਂ ਹਾਂ, ਚੱਲ ਚੱਲ ਕੋਈ ਨਹੀਂ, ਵੱਢ ਲਈ ਤੂੰ ਯਾਰ, ਮੈਂ ਕਦੇ ਕਰਿਆ ਨਹੀਂ ਕੰਮ।
ਐਂ ਕਰੀ ਮੇਰਾ ਟੋਕਾ ਕਰਾਉਣਾ ਨਾ ਰੇ ਪਾਉਣਾ ਤੇਰੇ ਨਾਲ।
ਓਏ ਉਹ ਤਾਂ ਠੀਕ ਆ ਯਾਰ, ਤੂੰ ਤਾਂ ਫਿਰ ਉਹੀ ਧੱਕਾ ਕਰਨ ਲੱਗਿਆ ਉਹਨਾਂ ਨੇ। ਮੈਂ
ਚੱਲ।
ਤੇ ਪੈਨੇ ਆ ਆਰਾਮ ਨਾਲ, ਠੰਡੀ ਹਵਾ ਚੱਲਦੀ ਐ। ਤੇ ਤਾਂ ਕੋਈ ਪੱਲੀ ਪੁੱਲੀ ਵੀ ਨਹੀਂ ਰੱਖੀ ਹੋਈ ਪਤੰਦਰ ਨੇ। ਆਹ ਪਿਆ ਤਾਂ ਉਹ ਆ, ਵਿਛਾ ਕੇ ਪੈਨੇ ਆ, ਪੈ ਜਾਂਦੇ ਆ ਦੋ ਮਿੰਟ, ਵੱਢੀ ਜਾਣ ਦੇ ਸਰੋਂ ਨੂੰ। ਉਮਰਾਂ ਦੀਆਂ ਸਾਂਝਾਂ ਪਾ ਕੇ ਵਿਹਾਣੀ ਚਲੇ ਗਏ, ਉਮਰਾਂ ਦੀਆਂ ਸਾਂਝਾਂ ਪਾ ਕੇ ਵਿਹਾਣੀ ਚਲੇ ਗਏ।
ਉਹ ਕਿਰਤੀ ਕਿਸਾਨ ਹਾਕਮਾਂ ਦੇ ਧੱਕੇ ਚੜ੍ਹ ਗਏ, ਹੁਣ ਆਜ਼ਾਦੀ ਨਾ ਥਿਆਉਣੀ ਬਈ ਮੈਂ ਲਿਖਦਾ ਹਾਂ। ਕਿਰਤੀ ਕਿਸਾਨ ਹਾਕਮਾਂ ਦੇ ਧੱਕੇ ਚੜ੍ਹ ਗਏ, ਹੁਣ ਆਜ਼ਾਦੀ ਨਾ ਥਿਆਉਣੀ ਮੈਂ ਲਿਖਦਾ ਹਾਂ, ਮੈਂ ਲਿਖਦਾ ਹਾਂ।
ਆ ਮੱਖਣਾ ਵੀ ਆ ਮੱਖਣਾ ਅਲੀ ਮਨਾ ਲਈ ਨਾ ਲੋੜ ਪੂਰਾ ਅਲੀ ਮਨਾ ਦੇ ਤੈਨੂੰ ਇਹ ਕਰਦਾ ਆ ਮੱਖਣਾ ਆ ਮੱਖਣਾ। ਲਈ ਮਨਾ ਦੇ ਰੋਲਦੀ ਲਈ ਗਣਾ ਦੇ ਆਲੀ ਨਾ ਮੋੜਦੀ ਅੱਜ ਨਾ ਪਾਪੀ ਆਲੂ ਨਾ ਮੋੜਦੀ।
ਉਹ ਧੁੱਪ ਚੜ ਰਹੀ ਹੈ ਯਾਰ, ਆਰਾਮ ਕਰ ਲੈ ਮਿੰਟ, ਭੈਣ ਚੋਦ ਦੀ ਫੇਰ ਨਹੀਂ ਵੱਢੇ ਜਾਊਗੀ।
ਤੂੰ ਪਿਆਰਾ ਹੈ ਆਰਾਮ ਨਾਲ ਯਾਰ।
ਲੈ ਪਿਆਰ ਹੈ ਆਰਾਮ ਨਾਲ।
ਆ ਭਾਈ ਲੈ ਧੁੱਪ 'ਚ ਵੱਢ ਕੇ ਕੋਈ ਕੰਮ ਤਾਂ ਕਰਾਉਣਾ ਨਹੀਂ ਕੋਈ।
ਮੈਂ ਨਹੀਂ ਬਣਾਉਂਦਾ ਯਾਰ, ਜਾ ਭੱਜ ਜਾ।
ਜਾ ਭੱਜ ਜਾ ਫਿਰ ਤੂੰ ਵੀ।
ਹਾਂ, ਫੇਰ ਕੀ ਕਰੇਗਾ ਤੂੰ?
ਭੱਜ ਜਾ, ਪਿਆਰ ਹੈ ਆਰਾਮ ਨਾਲ।
ਹਾਂ, ਫੇਰ ਕੀ ਕਰੇਗਾ ਤੂੰ?
ਮੈਂ ਕੁਝ ਨਹੀਂ ਕਰਦਾ ਯਾਰ, ਮੈਂ ਨਾ ਬੰਦਾ ਲਿਆ ਕੇ ਹੋਰ ਲੈ ਜੂੰਗਾ।
ਜਾ ਭੱਜ ਜਾ, ਕੰਮ ਕਰ ਆਪਦਾ, ਮੈਂ ਨਹੀਂ ਬਣਾਉਂਦਾ ਯਾਰ।
ਨਾ ਬਣਾ ਯਾਰ, ਮੈਂ ਜਾਣਾ। ਤੇਰਾ ਤੇਰਾ ਦਾ ਤੇਰੀਆਂ ਨਾ ਤੇਰੀ ਵੇ ਆਣੇ ਤੂੰ ਆ ਆਣੀ ਕਿਸਰਾਰ ਨ ਚੱਲਿਆ ਹੁਣ ਕੇ ਕਰੋ। ਤੇ ਆਣੀ ਤੇ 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 ਚਲਾਈ ਪੀਤੀ ਨਾ ਦੇ ਨਾ ਟਿੱਕੇ ਬਣਾ ਦੇ ਵਿੱਚ ਲਾਈ ਪੀਰਤੀ, ਮੈਂ ਪਾਣੀ ਪਾਣੀ ਹੋ ਗਈ ਤੇ ਹੋਣ ਲਈ ਭਲੀ ਕਰਾ ਲੂ, ਚੱਲ ਕਰਾ ਲੂ ਆਪਣੀ ਆਪਣੀ ਕਰੀ ਆਪੇ ਤੇਰਾ ਨੂੰ ਬੱਤੀਆਂ ਦਾ ਕੋਈ ਡਾਕੂ ਰਹਿੰਦਾ ਟੱਕੇ ਮੰਜਾ ਮੈਂ ਸਰੋਂ ਲਈ ਯਾਰ ਜਾਂ ਮੇਰੀ ਰੋਟੀ ਲੈ ਕੇ ਆ, ਮੇਰੀ ਰੋਟੀ ਲੈ ਕੇ ਆ। ਮੈਂ ਜੇ ਜਾਂ ਤੇ ਭੁੱਖਾ ਮਾਰਤਾ ਜਵਾਕ ਨੂੰ ਦੇਖ ਲਿਆ ਕਰੋ, ਭੁੱਖਾ ਮਾਰਤਾ। ਸਰੋਂ ਮੈਂ ਵੜਦਾ ਰਹਿੰਦਾ, ਉਹਨੂੰ ਵੀ ਨਾ ਵੀ ਭਾਈ ਰੋਟੀ ਭੇਜਦਾ।
ਉਹ ਡੰਗਰਾ, ਤੈਨੂੰ ਅਕਲ ਨਹੀਂ ਹੈਗੀ ਓਏ?
ਮੈਂ ਮੈਂ ਪਾਣੀ ਨਹੀਂ ਦਿੰਦਾ ਪਾਣੀ।
ਸਾਰਾ ਉੜਕਵਾ ਖੜਦਾ ਬੰਦਾ, ਸਾਰਾ ਊੜ ਕਬਾੜ ਲਿਆ ਕੇ ਉੱਤੇ ਮਾਰਿਆ ਯਾਰ।